ਸਿੰਘ ਨੌਜਵਾਨ ਸਭਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਰਾਬਰ ਵਿੱਦਿਆ, ਸਿਹਤ ਤੇ ਰੁਜ਼ਗਾਰ ਸਭ ਦਾ ਹੋਵੇ ਇਹ ਅਧਿਕਾਰ। ਚੋਣਾਂ ਦੌਰਾਨ ਕੀਤੇ ਵਾਅਦੇ ਪੂਰੇ ਕਰੋ। ਪੂਰੇ ਕਰੋ, ਪੂਰੇ ਕਰੋ।
ਯੁੱਧ ਨਸ਼ਿਆਂ ਵਿਰੁੱਧ ਡਰਾਮਾ ਕਰਨਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਚੋਣਾਂ ਵਿੱਚ ਵਾਅਦੇ ਕਰਕੇ ਭੱਜਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਨੇ ਬੰਦ ਕਰੋ। ਬੰਦ ਕਰੋ, ਬੰਦ ਕਰੋ। ਯੁੱਧ ਨਸ਼ਿਆਂ ਵਿਰੁੱਧ ਡਰਾਮਾ ਕਰਨਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਬਰਾਬਰ ਵਿੱਦਿਆ, ਸਿਹਤ ਤੇ ਰੁਜ਼ਗਾਰ
ਸਭ ਦਾ ਹੋਵੇ ਇਹ ਅਧਿਕਾਰ।
ਮੌਸਮ ਦੇ ਬਾਵਜੂਦ ਅੱਜ ਨੌਜਵਾਨਾਂ ਨੇ ਆਪਣੇ ਮਸਲਿਆਂ ਨੂੰ ਲੈ ਕੇ ਜਿਹੜੀ ਅੱਜ ਇਹ ਪਹਿਲ ਕਦਮੀ ਕੀਤੀ ਆ, ਉਹਦੇ ਵਾਸਤੇ ਸਭ ਤੋਂ ਪਹਿਲਾਂ ਤਾਂ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਤੁਹਾਡੇ ਸਾਰੇ ਨੌਜਵਾਨਾਂ ਦਾ ਤੇ ਬੀਬੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆਂ। ਤੇ ਆਉਣ ਵਾਲੇ ਸਮੇਂ ਦੇ ਵਾਸਤੇ, ਜਿਵੇਂ ਆਪਾਂ ਸਾਰੇ ਜਾਣਦੇ ਆਂ ਕਿ ਸਾਨੂੰ ਕੋਈ ਸ਼ੌਂਕ ਨਹੀਂ ਹੈ ਵੀ ਇਸ ਤਰ੍ਹਾਂ ਨੌਜਵਾਨ ਇਕੱਠੇ ਹੋ ਕੇ, ਜੇ ਕਿਸੇ ਕੋਲ ਮਾੜਾ ਮੋਟਾ ਕਿਤੇ ਕੋਈ ਟੈਂਪਰੇਰੀ ਕੋਈ ਰੁਜ਼ਗਾਰ ਹੈ, ਉਹਨੂੰ ਛੱਡ ਕੇ ਵੀ ਇਸ ਤਰ੍ਹਾਂ ਕਿਤੇ ਸਰਕਾਰੀ ਦਫ਼ਤਰਾਂ ਦੇ ਕਿਤੇ ਧੱਕੇ ਖਾਣੇ, ਇਹ ਕਿਤੇ ਸਾਡੀ ਕਿਸਮਤ ਦੇ ਅੰਦਰ ਨਹੀਂ ਲਿਖਿਆ ਹੈ। ਪਰ ਇਹ ਮਾੜੀਆਂ ਨੀਤੀਆਂ ਦੇ ਕਾਰਨ ਅੱਜ ਜਿਹੜੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਹੈ, ਜਿਹਨੂੰ ਲਗਭਗ 3.5 ਸਾਲ ਹੋ ਗਏ ਆ ਉਹਨੂੰ ਪੰਜਾਬ ਦੇ ਅੰਦਰ ਸੱਤਾ ਦੇ ਵਿੱਚ ਆਈ ਨੂੰ, ਪਰ ਇਹਨਾਂ 3.5 ਸਾਲਾਂ ਦੇ ਅੰਦਰ ਜਿਹੜਾ ਭਗਵੰਤ ਮਾਨ ਖਟਕੜ ਕਲਾਂ ਦੀ ਧਰਤੀ ਤੋਂ ਖੜ ਕੇ ਐਲਾਨ ਕਰਦਾ ਆ ਕਿ ਨੌਜਵਾਨੋ, ਕਿ ਅੱਜ ਜਿਹੜਾ ਆ, ਅੱਜ ਅਸੀਂ ਸੱਤਾ ਦੇ ਅੰਦਰ ਅਸੀਂ ਪਹੁੰਚ ਗਏ ਆ, ਅੱਜ ਅਸੀਂ ਸੱਤਾ ਦੇ ਵਿੱਚ ਆ ਗਏ ਆ, ਤੇ ਸੱਤਾ ਦੇ ਵਿੱਚ ਆਉਂਦਿਆਂ ਹੀ ਜਿਹੜਾ ਸਾਡਾ ਸਭ ਤੋਂ ਪਹਿਲਾ ਕੰਮ ਆ, ਉਹ ਕੰਮ ਆ ਵੀ ਜਿਹੜਾ ਉਹ ਹਰਾ ਪੈਨ ਮੇਰੇ ਹੱਥ ਆ ਜਾਣਾ ਆ, ਤਾਂ ਸਭ ਤੋਂ ਪਹਿਲਾਂ ਮੈਂ ਨੌਜਵਾਨਾਂ ਦੇ ਰੁਜ਼ਗਾਰ ਦਾ ਪ੍ਰਬੰਧ ਕਰੂੰਗਾ। ਨੌਜਵਾਨ ਜਿਹੜੇ ਨਸ਼ਾ ਕਰਨ ਵਾਲੇ ਆ, ਉਹ ਯੁੱਧ ਨਸ਼ਿਆਂ ਵਿਰੁੱਧ ਦੀ ਨੀਤੀ ਦੇ ਤਹਿਤ ਸਾਨੂੰ ਪੰਜਾਬ ਸਰਕਾਰ ਦੇ ਬੁਲਾਰੇ ਜਾਂ ਪੰਜਾਬ ਸਰਕਾਰ ਜਿਹੜਾ ਸਾਨੂੰ ਲਿਖਤੀ ਰੂਪ ਦੇ ਵਿੱਚ ਸਾਨੂੰ ਦੱਸ ਸਕਦੀ ਆ ਤੇ ਅਸੀਂ ਉਹਨਾਂ ਨੌਜਵਾਨਾਂ ਜਿਹੜੇ ਉਹ ਲੱਖਾਂ ਦੀ ਗਿਣਤੀ ਦੇ ਆ, ਸਰਕਾਰ ਦੇ ਆਪਣੇ ਅੰਕੜੇ ਆ ਵੀ ਜਿਹੜਾ ਉਹ ਲੱਖਾਂ ਨੌਜਵਾਨ ਆ, ਉਹਨਾਂ ਦਾ ਜਿਹੜਾ ਆ ਕੀ ਪ੍ਰਬੰਧ ਕੀਤਾ ਆ, ਉਹਨਾਂ ਦੇ ਮੁੜ ਵਸੇਵੇਂ ਵਾਸਤੇ, ਉਸ ਨਸ਼ੇ ਨੂੰ ਪ੍ਰਬੰਧ ਨੂੰ ਤੋੜਨ ਵਾਸਤੇ ਕਿਹੋ ਜਿਹੀਆਂ ਉਹਨਾਂ ਦੀਆਂ ਡਾਕਟਰੀ ਸਹੂਲਤਾਂ ਲਈਆਂ ਆ, ਜਾਂ ਉਹਦੇ ਨਾਲ ਨਾਲ ਆ ਵੀ ਉਹਨਾਂ ਦੇ ਮੁੜ ਵਸੇਵੇਂ ਦਾ ਪ੍ਰਬੰਧ ਕਰਕੇ।
ਵੀ ਇਹ ਇਕੱਲਾ ਆਪਾਂ ਫਿਲੌਰ ਦੇ ਅੰਦਰ ਹੀ ਨਹੀਂ, ਪੂਰੇ ਪੰਜਾਬ ਦੇ ਅੰਦਰ 19 ਤਰੀਕ ਤੋਂ ਲੈ ਕੇ 23 ਤਰੀਕ ਤੱਕ ਲਗਾਤਾਰ ਪੰਜਾਬ ਦੀਆਂ ਤਹਿਸੀਲਾਂ ਦੇ ਅੰਦਰ ਮੰਗ ਪੱਤਰ ਦੇ ਰਹੇ ਹਾਂ ਤੇ ਪੰਜਾਬ ਦੀ ਸਰਕਾਰ ਨੂੰ ਯਾਦ ਕਰਾ ਰਹੇ ਹਾਂ ਵੀ ਤੁਸੀਂ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ ਰੁਜ਼ਗਾਰ ਦੇਣ ਦਾ, ਭਗਤ ਸਿੰਘ ਦੇ ਪਿੰਡ ਖੜ ਕੇ ਸਹੁੰ ਖਾਧੀ ਸੀ, ਹਰਾ ਪੈਨ ਮੈਂ ਜਿਹੜਾ ਨੌਜਵਾਨਾਂ ਦੇ ਰੁਜ਼ਗਾਰ ਲਈ ਚਲਾਉਂਗਾ ਜਾਂ ਪੰਜਾਬ 'ਚੋਂ ਨਸ਼ਾ ਖਤਮ ਕਰੂੰਗਾ ਜਾਂ ਚੰਗੀਆਂ ਸਿਹਤ ਸਹੂਲਤਾਂ ਦੇਵਾਂਗਾ, ਉਹ ਸਾਰੇ ਜਿਹੜੇ ਵਾਅਦੇ ਅੱਜ ਜਿਹੜੇ ਆ ਝੂਠੇ ਲਾਰੇ ਸਾਬਤ ਹੋਏ ਆ। ਇਸ ਕਰਕੇ ਆਪਾਂ ਜਿਹੜਾ ਇਹ ਮੰਗ ਪੱਤਰ ਦੇ ਕੇ, ਯਾਦ ਪੱਤਰ ਦੇ ਕੇ ਸਰਕਾਰ ਨੂੰ ਯਾਦ ਕਰਾ ਰਹੇ ਹਾਂ ਵੀ ਤੁਸੀਂ ਜਿਹੜਾ ਇਹ ਯਾਦ ਰੱਖੋ ਵੀ ਤੁਸੀਂ ਵਾਅਦਾ ਕੀਤਾ ਸੀ ਸਾਡੇ ਨਾਲ। ਤੇ ਨਾਲ ਹੀ ਆਪਾਂ ਐਲਾਨ ਕਰਦੇ ਹਾਂ ਵੀ ਜੇਕਰ ਇਹਨਾਂ ਮਸਲਿਆਂ ਦਾ ਕੋਈ ਹੱਲ ਨਹੀਂ ਸਰਕਾਰ ਕਰਦੀ, ਜਿੱਦਾਂ ਸਾਥੀ ਢੇਸੀ ਨੇ ਕਿਹਾ ਵੀ ਆਪਾਂ 28 ਸਤੰਬਰ ਨੂੰ ਭਗਤ ਸਿੰਘ ਦੇ ਪਿੰਡ ਨੂੰ ਖਟਕੜ ਕਲਾਂ ਜਾ ਕੇ ਉੱਥੇ ਪੱਕਾ ਮੋਰਚਾ ਲਾ ਦੇਣਾ ਰੁਜ਼ਗਾਰ ਦੇ ਸਵਾਲ ਨੂੰ ਲੈ ਕੇ, ਜਿਹੜੇ ਬੇਰੁਜ਼ਗਾਰ ਪੰਜਾਬ ਦੀ ਜਵਾਨੀ ਨੂੰ ਜਿਹੜਾ ਬਰਬਾਦ ਕੀਤਾ ਜਾ ਰਿਹਾ, ਉਹਨਾਂ ਨੂੰ ਲਾਮਬੰਦ ਕਰਕੇ ਇਕੱਠੇ ਕਰਕੇ ਉੱਥੇ ਬਿਠਾ ਦੇਣਾ। ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਵੀ ਤੁਸੀਂ ਇੱਕ ਤਾਂ ਵਰ੍ਹਦੇ ਮੀਂਹ ਦੇ ਵਿੱਚ ਆਏ ਹੋ, ਧੰਨਵਾਦ ਆ। ਤੇ ਉਸ ਪ੍ਰੋਗਰਾਮ ਦੀ ਵੱਡੇ ਪੱਧਰ ਤੇ ਜਿਹੜਾ ਆਪਾਂ ਤਿਆਰੀ ਕਰੀਏ, ਲਾਮਬੰਦ ਕਰੀਏ, ਪਿੰਡਾਂ ਦੇ ਨੌਜਵਾਨਾਂ ਨੂੰ ਜਥੇਬੰਦ ਕਰਕੇ ਇਸ ਸਰਕਾਰ ਨੂੰ ਮਜਬੂਰ ਕਰੀਏ ਕਿ ਉਹ ਜਿਹੜਾ ਇਹਨਾਂ ਮਸਲਿਆਂ ਉੱਪਰ ਜਿਹੜਾ ਆ ਉਹ ਧਿਆਨ ਦੇਵੇ। ਉਹਦੇ ਨਾਲ ਹੀ ਫਿਲੌਰ ਦਾ ਇੱਕ ਸਾਡਾ ਗੰਭੀਰ ਮਸਲਾ ਆ, ਜਿਹਦਾ ਸਾਥੀਆਂ ਨੇ ਗੱਲ ਕੀਤੀ ਵੀ ਮੁਹੱਲਾ ਸੰਤੋਖਪੁਰੇ ਦੇ ਅੰਦਰ ਉਹ ਲੋਕ ਰਹਿੰਦੇ ਆ ਜਿਹੜੇ ਦੋ ਪਟਰੀਆਂ ਦੇ ਵਿਚਕਾਰ ਜਿਨ੍ਹਾਂ ਦੇ ਘਰ ਆ, ਘੱਟੋ ਘੱਟ ਨਹੀਂ 500-600 ਬੰਦੇ ਜਿਹੜੇ ਉੱਥੇ ਰਹਿੰਦੇ ਹੈਗੇ ਆ। ਉਹ ਡੇਲੀ ਉਹਨਾਂ ਦੇ ਆਉਣ ਜਾਣ ਦੀ ਪ੍ਰੋਬਲਮ ਹੈਗੀ ਆ, ਕਿਸੇ ਨੇ ਮੋਟਰਸਾਈਕਲ ਆਪਣਾ ਲਾਈਨਾਂ ਤੋਂ ਟਪਾਉਣਾ, ਘਰਾਂ ਤੱਕ ਜਾਣ ਦਾ ਰਸਤਾ ਵੀ ਨਸੀਬ ਨਾ ਹੋਇਆ ਹੋਵੇ, ਤਾਂ ਅਸੀਂ ਸਮਝਦੇ ਹਾਂ ਵੀ ਇਹ ਜਿਹੜਾ ਗਲਿਆ ਸੜਿਆ ਸਿਸਟਮ ਹੈ, ਸਾਨੂੰ ਬਦਲਣਾ ਪੈਣਾ। ਪਰ ਇਸ ਮੰਗ ਨੂੰ ਲੈ ਕੇ ਪਿਛਲੇ ਸਮੇਂ ਦੇ ਅੰਦਰ ਸਾਡੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਜਿਹੜੇ ਇਸ ਮਸਲੇ ਨੂੰ ਸੰਬੰਧਿਤ ਮੰਤਰੀ ਆ ਮੁੰਡੀਆਂ, ਉਹਨੂੰ ਵੀ ਮੰਗ ਪੱਤਰ ਦੇ ਚੁੱਕੇ ਆ ਤੇ ਦੁਬਾਰਾ ਐਸਡੀਐਮ ਰਾਹੀਂ ਵੀ ਅਸੀਂ ਮੰਗ ਪੱਤਰ ਦੇ ਕੇ ਪਹੁੰਚਦਾ ਕਰਨਾ ਚਾਹੁੰਦੇ ਆ ਵੀ ਸਾਡੇ ਜਿਹੜਾ ਮੰਗ ਆ ਵੀ ਉਸ ਕਲੋਨੀ ਨੂੰ ਰਸਤਾ ਲਾਇਆ ਜਾਵੇ, ਕਿਉਂਕਿ ਸਰਕਾਰੀ ਜ਼ਮੀਨ ਉੱਤੇ ਪੰਜਾਬ ਪੁਲਿਸ ਦੀ ਪਈ ਆ। ਜੇ ਪ੍ਰਸ਼ਾਸਨ ਚਾਹਵੇ ਤਾਂ ਉਸ ਜ਼ਮੀਨ ਦੇ ਵਿੱਚੋਂ ਕੁਝ ਹਿੱਸਾ ਐਕਵਾਇਰ ਕਰਕੇ ਜਿਹੜਾ ਰਸਤਾ ਘੱਟੋ ਘੱਟ ਇੱਕ ਚੱਲਣ ਫਿਰਨ ਵਾਲਾ, ਇੱਕ ਮੋਟਰਸਾਈਕਲ ਜਾਣ ਵਾਲਾ ਜਾਂ ਛੋਟੀ ਗੱਡੀ ਜਾਣ ਵਾਲਾ ਜਿਹੜਾ ਉਹ ਦੇ ਸਕਦੇ ਆ।
ਤਹਿਸੀਲ ਦੇ ਵੱਖ-ਵੱਖ ਪਿੰਡਾਂ ਤੋਂ ਇਕੱਠੇ ਹੋ ਕੇ ਕਿਹੜਾ ਐਸਡੀਐਮ ਰਾਹੀਂ ਕਿਹੜਾ ਪੰਜਾਬ ਸਰਕਾਰ ਨੂੰ ਮੰਗ ਪੱਤਰ ਦੇਣ ਜਾ ਰਹੇ ਆ, ਕਿਉਂਕਿ ਆਪਾਂ ਨੂੰ ਪਤਾ ਆ ਜਿਹੜੀਆਂ ਸਰਕਾਰਾਂ ਆ ਇਲੈਕਸ਼ਨਾਂ ਤੋਂ ਪਹਿਲਾਂ ਜਿਹੜੀਆਂ ਵੱਡੇ ਵੱਡੇ ਵਾਅਦੇ, ਚਾਹੇ ਉਹ ਨੌਜਵਾਨਾਂ ਨਾਲ ਹੋਣ, ਚਾਹੇ ਮਜ਼ਦੂਰਾਂ ਨਾਲ ਹੋਣ, ਚਾਹੇ ਹੋਰ ਕਿਸੇ ਵਰਗ ਨਾਲ ਹੋਣ, ਕਰ ਤਾਂ ਲੈਂਦੀਆਂ ਆ, ਪਰ ਜਦੋਂ ਚੋਣਾਂ ਜਿੱਤ ਕੇ ਉੱਪਰ ਕੁਰਸੀਆਂ ਤੇ ਬਹਿੰਦੇ ਆ, ਉਹਨਾਂ ਦੀਆਂ ਫਿਰ ਤੋਂ ਯਾਰੀਆਂ ਕਿਹੜੀਆਂ ਵੱਡੇ ਸਮਗਲਰਾਂ ਨਾਲ, ਵੱਡੇ ਵੱਡੇ ਕਿਹੜੇ ਉਹ ਮੰਤਰੀ ਆ, ਉਹਨਾਂ ਨਾਲ ਫੇਰ ਪੈ ਜਾਂਦੀਆਂ ਆ। ਪਰ ਜਿਹੜੇ ਗਰੀਬ ਲੋਕਾਂ ਤੋਂ ਵੋਟਾਂ ਲੈਂਦੀਆਂ ਆ, ਜਿਨ੍ਹਾਂ ਦੇ ਸਿਰ ਤੇ ਉਹ ਕੁਰਸੀਆਂ ਤੇ ਬਹਿੰਦੇ ਆ, ਪਰ ਉਹ ਮਜ਼ਦੂਰ ਕਿਹੜੇ ਆ, ਉਹ ਨੌਜਵਾਨ ਆ, ਉਹ ਵਿਦਿਆਰਥੀ ਆ, ਫੇਰ ਉਹ ਪਹਿਲੀਆਂ ਸਰਕਾਰਾਂ ਦੀ ਤਰ੍ਹਾਂ ਇਹਨਾਂ ਤੋਂ ਵੀ ਜਿਹੜੀਆਂ ਡਾਂਗਾਂ ਖਾਣ ਨੂੰ ਮਜਬੂਰ ਹੋ ਜਾਂਦੇ ਆ। ਆਪਾਂ ਕਿਹੜੀ ਸੂਬੇ ਦੀ ਕਮੇਟੀ ਵੱਲੋਂ ਕਿੱਦਾਂ ਫੈਸਲਾ ਸੀਗਾ 19 ਤਰੀਕ ਤੋਂ ਕਿਹੜਾ 23 ਤਰੀਕ ਤੱਕ ਉਹ ਕਿਹੜੇ ਆਪਾਂ ਮੰਗ ਪੱਤਰ ਪੰਜਾਬ ਸਰਕਾਰ ਨੂੰ ਭੇਜਣੇ ਆ, ਉਹ ਆਪਾਂ ਨੌਜਵਾਨ ਤੇ ਵਿਦਿਆਰਥੀਆਂ ਦੀਆਂ ਮੰਗਾਂ ਨੂੰ ਲੈ ਕੇ ਅੱਜ ਫਿਲੌਰ ਐਸਡੀਐਮ ਰਾਹੀਂ ਜਿਹੜਾ ਪੰਜਾਬ ਸਰਕਾਰ ਨੂੰ ਵੀ ਭੇਜ ਰਹੇ ਆ ਤੇ ਆਸ ਵੀ ਕਰਦੇ ਆ ਵੀ ਐਸਡੀਐਮ ਸਾਹਿਬ ਜਿਹੜੀ ਆ ਉਹ ਜੇ ਪੰਜਾਬ ਸਰਕਾਰ ਭੁੱਲੀ ਆ ਤੇ ਐਸਡੀਐਮ ਸਾਹਿਬ ਕਿਹੜੇ ਆ, ਉਹਨਾਂ ਨੂੰ ਉਹ ਵਾਅਦੇ ਯਾਦ ਕਰਾਉਣ ਲਈ ਜਿਹੜਾ ਸਾਡਾ ਨੌਜਵਾਨ ਸਭਾ ਦਾ ਮੰਗ ਪੱਤਰ ਆ ਉਹ ਪੰਜਾਬ ਸਰਕਾਰ ਨੂੰ ਭੇਜਣਗੇ।